ਮੁਬਾਰਕਾਂ ਹੋਣ।
Thank you ਜੀ ਭਾਜੀ, thank you ਜੀ।
ਨਿਊ ਗਿਫਟ ਆਇਆ ਰੱਖੜੀ ਤੇ। ਗਿਫਟ ਨਹੀਂ, Thank you.
ਮੁਬਾਰਕਾਂ ਹੋਣ ਤੁਹਾਨੂੰ।
Gift ਨਹੀਂ ਆਇਆ, ਮਤਲਬ ਆਪ ਲਈ ਆ।
ਗਿਫਟ ਮਾਮਿਓ ਆਇਆ।
ਮੈਂ ਸੋਚਿਆ ਸ਼ਾਇਦ ਗਿਫਟ ਮਿਲਿਆ ਜਾਪਦਾ।
ਆਹੋ, ਤੇ ਗਿਫਟ ਮਿਲਿਆ, ਕਿਹੜਾ ਡੇਢ ਲੱਖ ਰੁਪਇਆ ਖਰਚਾ ਮੈਂ। ਕਹਿੰਦੇ ਹੁਣ ਤੁਹਾਨੂੰ ਆਪਾਂ ਨਾ ਗਰਮ ਗਰਮ ਤੇ ਤਾਜ਼ੇ ਤਾਜ਼ੇ ਸੂਟ ਦਿਆ,
ਜਿਹੜਾ ਡਿਜ਼ਾਈਨ ਕਿਹਾ ਕਰੋਗੇ ਉਹੀ।
ਉਹੀ ਤੁਹਾਨੂੰ ਦਿਆ ਕਰਾਂਗੇ। ਤੇ ਇਹ ਇਹਦੇ ਵਿੱਚ ਦਿੱਤਾ ਉਹਨਾਂ ਨੇ ਕੁਇਕ ਰੈਫਰੈਂਸ ਚਾਰਟ, ਇਹ ਮਸ਼ੀਨ ਬਾਰੇ ਦੱਸਿਆ। ਇਹ ਨਾਲ ਇਹਦੇ ਆ ਜਾਂਦੀ ਹੈ ਇਹਦੀ ਕੈਟਲੌਗ ਬੁੱਕ। ਹਰ ਇੱਕ ਡਿਟੇਲ ਜਿਹੜੀ ਇਹਦੀ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦੱਸੀ ਜਾਇਆ ਕਰਾਂਗੇ। ਆ ਬਾਕੀ ਇਹਦੀਆਂ ਨੀਡਲਸ ਆ ਗਈਆਂ, ਥ੍ਰੈਡ ਆ ਗਏ, ਸਾਰਾ ਕੁਝ, ਐਕਸੈਸਰੀ ਜਿਹੜੀ ਹੈ ਇਹਦੀ, ਸਾਰਾ ਕੁਝ। ਤੇ ਇਹ ਨਾਲ ਡਿਜ਼ਾਈਨ ਜਿਹੜੇ ਹੁੰਦੇ ਨੇ।
ਡਿਜ਼ਾਈਨ ਸੀ।
ਤੇ ਸਿਆਲ ਦੇ ਵਿੱਚ ਹੁਣ ਗਰਮ ਗਰਮ ਸੂਟ ਤੇ ਕੀ ਆਂਦੇ ਹੁੰਦੇ ਆ, ਤਾਜ਼ੇ ਤਾਜ਼ੇ ਸੂਟ ਤੁਸੀਂ ਆਪਣੇ ਹੱਥੀਂ ਆਪਣੇ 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 ਹੱਥੀਂ ਬਣਾ ਕੇ,
ਨਹੀਂ, ਗਰਮ ਗਰਮ ਸਿਆਲ ਸਿਆਲ ਦੇ ਵਿੱਚ ਗਰਮ ਗਰਮ ਸੂਟ ਤੇ ਵਧੀਆ ਵਧੀਆ ਕਢਾਈਆਂ।
ਹਾਂ, ਆਓ ਆਪਣਾ ਡਿਜ਼ਾਈਨ ਆਪ ਪਾਓ, ਆਪਣੇ ਹੱਥੀਂ ਚੈੱਕ ਪਾ ਕੇ, ਚੈੱਕ ਕਰਕੇ ਬਣਾ ਕੇ ਲੈ ਜਾਓ। ਅਨੰਦ ਲੈ ਲਿਆ ਸਮਾਨ ਆਪਣਾ ਹੈ, ਖੁਸ਼ ਹੋ ਗਿਆ ਅਨੰਦ ਪੂਰਾ ਜ਼ਿਆਦਾ ਹਨਾ। ਬਹੁਤ ਵਧੀਆ ਹਨਾ। ਬੜ ਆਪਣੇ ਜਿਹੜੇ ਚੱਕਰ ਲੱਗਦੇ ਰਹੇ ਨਾ ਜਿਹੜੇ ਆਪਣੇ, ਉਹ ਸਫਲ ਹੋ ਗਏ ਅੱਜ।
ਕੱਲ ਮੁੜ ਕੇ ਗਏ।
ਕੱਲ ਵੀ ਅਸੀਂ ਮੁੜ ਕੇ ਗਏ ਖਾਲੀ, ਕੱਲ ਮੀਂਹ ਵੀ ਬੜਾ ਆ ਗਿਆ।
ਅੱਜ ਬੜੀ ਪਰੇਡ ਵੇਖੀ ਮੈਂ ਟਰੈਕਟਰ।
ਟਰੈਕਟਰਾਂ ਦੀ ਕਿਸਾਨਾਂ ਨੇ ਪਰੇਡ ਕੱਢੀ ਅੱਜ, ਬਹੁਤ ਜਾਮ 'ਚ ਫਸੇ ਆਪਾਂ, ਬੜਾ ਜਾਮ ਲੱਗਾ।
ਆਨੰਦ ਨੇ ਲੈ ਲਈ ਮਸ਼ੀਨ ਤੇ
ਖੁਸ਼ ਹੋ ਗਈ ਅਨੰਦ।
ਆ ਬਹੁਤ ਹੀ ਖੁਸ਼ ਹੈ ਆਨੰਦ। ਚਲਾਉਣ ਦੀ ਵੀ ਜਾ ਸਿੱਖਣੀ ਆ ਆਨੰਦ।
ਅਨੰਦ ਨੂੰ ਸਿਖਾ ਦੇਣੀ ਛੇਤੀ ਜਾਚ ਬਸ।
ਮੈਂ
ਤੇ ਹੋਰ ਕੀ।
ਇਹ ਮਸ਼- ਇਹ ਮਸ਼ੀਨ ਹੈ, ਮਸ਼ੀਨ ਨੂੰ ਜਾ ਸਿਖਾਉਣੀ ਪੈਣੀ।
ਆਹੋ, ਆਪਾਂ ਲੈ ਕੇ ਆਏ ਆ ਅਨਹਦ ਵਾਸਤੇ ਮਸ਼ੀਨ ਨਵੀਂ, ਬਹੁਤ ਪਿਆਰੀ, ਬਹੁਤ ਜ਼ਿਆਦਾ ਸੋਹਣੀ। ਅਨਹਦ ਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ ਇਹਦੀ, ਹਨਾ?
ਅੰਕਲ ਨੂੰ ਅੱਗੇ ਰੱਖੜੀ ਦਾ ਗਿਫਟ ਮਿਲ ਗਿਆ। ਮੇਰੇ ਲਈ ਤਾਂ ਰੱਖੜੀ ਦਾ ਗਿਫਟ ਹੀ ਆ।
ਹਾਂ, ਇਹਨੂੰ ਖੋਲੀਏ, ਤੁਹਾਨੂੰ ਮੈਂ ਦਿਖਾਉਣਾ ਹੁਣ ਕੀ ਲੈ ਕੇ ਆਏ ਨਵਾਂ। ਆ ਰਿਹਾ ਸਾਡਾ ਇਹਦਾ ਸਮਾਨ।
ਚਲੋ ਜੀ, ਮੁਬਾਰਕਾਂ ਹੋਣ ਜੀ।
Thank you ਜੀ ਭਾਜੀ, thank you ਜੀ। ਆ ਆ ਗਈ ਜੇ ਊਸ਼ਾ ਮੈਮਰੀ ਕਰਾਫਟ ਸਾਢੇ ਚਾਰ ਸੌ।
ਮੁਬਾਰਕਾਂ ਹੋਣ ਤੁਹਾਨੂੰ।
Thank you.
ਚਲੋ ਜੀ, ਮੁਬਾਰਕਾਂ ਹੋਣ ਜੀ।
Thank you ਜੀ ਭਾਜੀ, thank you ਜੀ।
ਨਿਊ ਗਿਫਟ ਆਇਆ ਰੱਖੜੀ ਤੇ। ਗਿਫਟ ਨਹੀਂ, Thank you.
ਮੁਬਾਰਕਾਂ ਹੋਣ ਤੁਹਾਨੂੰ।
Gift ਨਹੀਂ ਆਇਆ, ਮਤਲਬ ਆਪ ਲਈ ਆ।
ਗਿਫਟ ਮਾਮਿਓ ਆਇਆ।
ਮੈਂ ਸੋਚਿਆ ਸ਼ਾਇਦ ਗਿਫਟ ਮਿਲਿਆ ਜਾਪਦਾ।
ਆਹੋ, ਤੇ ਗਿਫਟ ਮਿਲਿਆ, ਕਿਹੜਾ ਡੇਢ ਲੱਖ ਰੁਪਇਆ ਖਰਚਾ ਮੈਂ।
ਮੈਂ ਤਾਂ ਇਹੀ ਸੋਚਿਆ ਸੀ ਨਾ।
ਆਟੋਮੈਟਿਕ ਮਸ਼ੀਨ ਜਿਹੜੀ ਹੁੰਦੀ ਕਢਾਈ ਵਾਲੀ, ਉਹ ਲਿਆਂਦੀ।
ਭਾਜੀ, ਡੱਬਾ ਮਾੜਾ ਜਿਹਾ ਐਂ ਖਿੱਚੋ, ਇਹਨੂੰ ਫਿਰ ਗਾਂਹ ਰੱਖ ਦਈਏ। ਆ ਬੁਲਟ ਦਾ ਸਮਾਨ ਵੀ ਲੈ ਆਇਆ।
ਆਨੰਦ ਕਹਿੰਦੀ ਮੈਂ ਤੇਲ ਚੋਊਂਗੀ। ਇੱਥੇ ਇੱਥੇ ਹਾਂ, ਆਏ ਖਲੋਇਆ।
ਇੱਕ ਜਣਾ ਇੱਥੇ ਖਿਲਾਰ ਦੋ ਸ਼ਾਰਟ ਵੀਡੀਓ ਲਈ।
ਤੈਨੂੰ ਬੜੀ ਖੁਸ਼ੀਆਂ। ਤੂੰ ਉਹਨਾਂ ਦਾ ਸੂਟ ਕਰ- ਫਿਰ ਉਹ ਲਾਇਆ ਕਰੇਂਗੀ। ਹਾਂ ਹਾਂ, welcome ਨਵੀਂ ਮਸ਼ੀਨ ਦਾ ਕਰੋ।
ਚੱਲ।
ਕਿਉਂ ਸਟਾਪ? ਅੱਛਾ, ਤੇਲ ਜਾਏਗਾ ਉੱਤੋਂ ਉੱਪਰ ਉੱਚਾ ਉੱਚਾ ਕਰਕੇ,
ਤੇਲ ਚੋਣਾ ਵਾ।
ਇੱਥੇ ਇੱਥੇ
ਉੱਚਾ ਕਰਕੇ।
ਉੱਚਾ ਕਰਕੇ ਲੈ ਚੋਵਾਂ ਮੈਂ।
ਚੱਲ
ਦੂਜੇ ਰੁੱਖ ਨਾਲ ਤੇ ਕਾਲੀ ਰੱਖੀ। ਚੱਲ,
ਚੱਲ, ਵੈਰੀ ਗੁੱਡ। ਬਸ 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 ਬਸ, ਵੈਰੀ ਗੁੱਡ। ਹੈਂ, ਚੱਲ ਆ ਜਾ, ਪੜਦਾ ਤੂੰ ਵੀ ਪੜਾ।
ਵਧਾਈਆਂ ਹੋਣ ਜੀ ਬਹੁਤ ਸਾਰੀਆਂ ਅਨਹਦ। ਹਾਂ,
ਉਹਨਾਂ ਤੈਨੂੰ ਹੱਥ ਤੇ ਪਾ ਲੈਂਦੇ ਨਾਲ ਜਫੀ ਪਾ ਲਈ ਯਾਰ।
ਚਲੋ।
ਐਵੇਂ।
ਬੈ ਸਤਿ ਸ਼੍ਰੀ ਅਕਾਲ ਜੀ, ਫਿਰ ਕਰਦੇ ਹਾਂ ਸਵਾਗਤ ਤੁਹਾਡਾ ਆਪਣੇ YouTube channel ਦੇ ਉੱਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਜਿੱਦਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਲੈ ਕੇ ਆਏ ਆ ਮਸ਼ੀਨ ਊਸ਼ਾ, ਮੈਂ ਕੀ ਕਹਿੰਦੇ ਨੇ, ਮੈਮਰੀ ਕਰਾਫਟ ਸਾਢੇ ਚਾਰ ਸੌ ਈ। ਇਹ ਹੈਗੀ ਆ, ਐਮਬ੍ਰੋਇਡਰੀ ਕਰਦੀ ਆ ਥ੍ਰੈਡ ਵਰਕ ਦੇ ਵਿੱਚ, ਬੜੀ ਜ਼ਿਆਦਾ ਸੋਹਣੀ। ਇਹਦੀ ਆਪਾਂ ਲੱਗੇ ਆ ਕਰਨ ਅੱਜ ਅਨਬਾਕਸਿੰਗ। ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸ਼ਾਨਦਾਰ ਇਹਦੇ ਵਿੱਚ ਵਰਕ ਹੁੰਦੇ ਆ ਸੂਟਾਂ ਦੇ, ਉਹ ਸਾਰੇ ਆਪਾਂ ਤੁਹਾਨੂੰ ਕਰਕੇ ਦਿਆ ਕਰਾਂਗੇ।
ਥੱਲੇ ਰੱਖ ਥੱਲੇ।
ਹੁਣ ਆਪਣੇ ਸੂਟ ਕੀ ਕਹਿੰਦੇ ਨੇ, ਹੁਣ ਤੁਹਾਨੂੰ ਆਪਾਂ ਨਾ ਗਰਮ ਗਰਮ ਤੇ ਤਾਜ਼ੇ ਤਾਜ਼ੇ ਸੂਟ ਦਿਆ ਕਰਾਂਗੇ,
ਉਹ
ਜਿਹੜਾ ਡਿਜ਼ਾਈਨ ਕਿਹਾ ਕਰੋਗੇ ਉਹੀ।
ਉਹੀ ਤੁਹਾਨੂੰ ਦਿਆ ਕਰਾਂਗੇ। ਇਹਦੀ ਕਰਦੇ ਆ ਜੀ ਅੱਜ ਆਪਾਂ ਅਨਬਾਕਸਿੰਗ। ਵਾਹ ਬਈ ਵਾਹ,
ਪੋਪਰ ਨਹੀਂ ਆਏ।
ਆ ਲਓ ਜੀ, ਸਭ ਤੋਂ ਪਹਿਲਾਂ ਤਾਂ ਆ ਗਈ ਇਹਦੇ ਨਾਲ ਆ ਤੇਰੀ ਇਹਨਾਂ ਦੀ ਟੋਪਰੀ ਆ ਗਈ ਆ। ਇਹ ਸਾਰੀ ਆ ਗਈ ਬੁੱਕ ਇਹਦੀ।
ਕਿੰਨੀ ਸੋਹਣੀ ਸਾਰੀ ਉੱਤੇ ਸੈਟਿੰਗ ਕੀਤੀ ਕਿ ਮਸ਼ੀਨ ਨੂੰ ਥੱਲੇ ਕੁਛ ਵੱਜੇ ਨਾ, ਕੋਈ ਸਕ੍ਰੈਚ ਨਾ ਆਵੇ।
ਉੱਪਰ ਤੋਂ ਪਾਰਸਲ ਆਉਂਦਾ ਨਾ, ਫਿਰ ਇਦਾਂ ਹੀ ਆ। ਤੇ ਇਹ ਇਹਦੇ ਵਿੱਚ ਦਿੱਤਾ ਉਹਨਾਂ ਨੇ ਕੁਇਕ ਰੈਫਰੈਂਸ ਚਾਰਟ, ਇਹ ਮਸ਼ੀਨ ਬਾਰੇ ਦੱਸਿਆ। ਇਹ ਨਾਲ ਇਹਦੇ ਆ ਜਾਂਦੀ ਇਹਦੀ ਕੈਟਲੌਗ ਬੁੱਕ। ਇਹ 'ਚ ਇੰਸਟਰਕਸ਼ਨ ਦਿੱਤੀਆਂ ਸਾਰੀਆਂ ਇਹਨੇ, ਕਿੱਦਾਂ ਕੰਮ ਕਰਨਾ, ਕਿੱਦਾਂ ਚੱਲਣਾ, ਸਾਰਾ ਕੁਝ ਐਵਰੀਥਿੰਗ, ਹਰ ਇੱਕ ਡਿਟੇਲ ਜਿਹੜੀ ਇਹਦੀ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦੱਸੀ ਜਾਇਆ ਕਰਾਂਗੇ। ਇਸ ਤੋਂ ਬਾਅਦ ਇਹਦੇ ਨਾਲ ਆ ਜਾਂਦੇ ਆ ਫਰੇਮ, ਤੇ ਇਹ ਆ ਗਏ ਇਹਦੇ ਨਾਲ ਫਰੇਮ ਤੇ ਨਾਲ ਗ੍ਰਾਫ।
ਆ ਵੀ ਕੁਛ ਹੈਗਾ ਜੀ।
ਹੈਗਾ ਤੇ ਬੜਾ ਕੁਛ ਹੈ ਜੇ ਆਪਾਂ ਨੂੰ ਖੁਦ ਵੀ ਨਹੀਂ ਪਤਾ ਜੇ ਕੀ ਕੀ ਹੈ ਨਾਲ ਇਹਦੇ।
ਆ ਚਾਰਜਰ
ਅੱਛਾ, ਇਹ ਨਾਲ ਇਹਦੀਆਂ ਲੀਡ ਆ ਗਈਆਂ ਆ, ਬਾਕੀ ਇਹਦੀਆਂ ਨੀਡਲਸ ਆ ਗਈਆਂ, ਥ੍ਰੈਡ ਆ ਗਏ, ਸਾਰਾ ਕੁਛ ਐਕਸੈਸਰੀ ਜਿਹੜੀ ਹੈ ਇਹਦੀ ਸਾਰਾ ਕੁਛ।
ਆ ਗਿਆ
ਤੇ ਇਹ ਨਾਲ ਡਿਜ਼ਾਈਨ ਜਿਹੜੇ ਹੁੰਦੇ ਨੇ,
ਡਿਜ਼ਾਈਨ ਸੀਡੀ ਇਹਦੀ।
ਆ ਗਿਆ।
ਹਾਂ
ਉਹਨੂੰ ਮੈਂ ਖੋਲ ਕੇ ਸਾਫ਼ ਕਰ।
ਹਾਂ, ਇਹ ਸਾਰਾ, ਇਹ ਜਿੰਨੀ ਵੀ ਸਾਰੀ ਨਾਲ ਐਕਸੈਸਰੀ ਜਿਹੜੀ ਇਹਦੇ ਨਾਲ ਹੀ ਮਿਲਦੀ ਆ। ਇਸ ਤੋਂ ਬਾਅਦ ਹੁਣ ਕਰਦੇ ਆ ਆਪਾਂ ਇਹਦਾ ਉਦਘਾਟਨ।
ਹੁਣ ਆਪਾਂ ਕਰਨਾ ਮੇਨ ਚੀਜ਼
ਮੇਨ ਚੀਜ਼, ਲਓ, ਟੈਂ ਆ ਰਹੀ ਜੀ।
ਟੈਂ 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 ਟੈਂ।
ਆ ਰਹੀ ਜੀ ਮਸ਼ੀਨ ਸਾਡੀ।
ਮੈਂ ਜੀ ਕਿੰਨੀ ਸੋਹਣੀ ਆ।
ਆ ਫੇਰ ਇਹਦੇ ਨਾਲ ਫਰੇਮ ਛੋਟੇ, ਜਿਹੜੇ ਛੋਟੇ ਡਿਜ਼ਾਈਨ ਬਣਾਉਣੇ ਹੋਣ, ਤੇ ਇਹ ਸਾਰਾ ਜਿਹੜਾ ਤੁਹਾਨੂੰ ਮੈਂ ਖੋਲ ਕੇ ਡਿਸਪਲੇ ਜਿਹੜੀ ਸਾਰੇ ਡਿਜ਼ਾਈਨ ਡਿਜ਼ਾਈਨ ਸੈੱਟ ਕਰਦੀ ਆ।
ਆ ਹੈਗਾ ਇਹਦਾ ਵਾਲਾ ਡਿਸਪਲੇ। ਹਾਂ,
ਇਹ ਇੱਥੇ ਫਿਰਕੀ ਭਰੀ ਜਾਂਦੀ ਆ, ਇੱਥੇ ਥ੍ਰੈਡ ਲੱਗਦਾ ਇੱਧਰ ਸਾਰਾ ਆ ਇਹਦਾ।
ਕੰਪਿਊਟਰ
ਹਾਂ, ਪੂਰਾ ਪੂਰਾ ਮਤਲਬ ਐਂਡਰੋਇਡ ਫੋਨ ਨਹੀਂ ਜਿੱਦਾਂ ਆਪਾਂ ਚਲਾਉਂਦੇ, ਸੇਮ ਉਹੀ ਚੀਜ਼ ਹੈ।
ਕੰਪਿਊਟਰਾਈਜ਼ਰ ਹੈ ਸਾਰੀ।
ਟੱਚ ਸਕਰੀਨ ਹੈ, ਮਤਲਬ
ਪੂਰਾ ਟੱਚ ਸਕਰੀਨ
ਤੇ ਹਾਂ, ਟੱਚ, ਇਹਦੇ ਵਿੱਚ ਡਿਜ਼ਾਈਨ ਪਾ ਦੇਣਾ, ਫੋਨ ਵਾਂਗੂ ਹੀ ਹੈ ਸੇਮ।
ਟੱਚ ਸਕਰੀਨ ਹੈ। ਹਾਂ, ਸੇਮ ਇੱਥੇ ਪੈਨ ਡਰਾਈਵ ਲੱਗਦੀ ਹੈ ਇਹਦੇ, ਇੱਥੇ ਨਾਲ ਹੀ ਲੀਡ ਵੀ ਲੱਗਦੀ ਆ। ਤੇ ਮਤਲਬ ਹੁਣ ਇਹ ਹੈ ਕਿ ਤੁਹਾਨੂੰ ਦੋ ਤਿੰਨ ਦਿਨਾਂ ਤੱਕ ਨਾ ਇਹਨੂੰ ਆਪਾਂ ਸਾਰਾ ਇੱਕ ਵਾਰੀ ਸਿੱਖ ਕੇ ਨਾ ਇਹਦੀ ਥੋੜੀ ਜੀ ਇਨਫੋਰਮੇਸ਼ਨ ਲੈ ਕੇ ਪੂਰੀ ਡਿਟੇਲ, ਤੇ ਅਜੇ ਆਪਾਂ ਫਰੈਸ਼ ਆ ਬਿਲਕੁਲ ਇਹਦੇ ਵਿੱਚ, ਥੋੜੀ ਜਾਣਕਾਰੀ ਲਵਾਂਗੇ, ਥੋੜਾ ਸਿੱਖਾਂਗੇ ਇਹਦੇ ਬਾਰੇ, ਤੇ ਫਿਰ ਆਪਾਂ ਜਿਹੜਾ ਆਪਣਾ ਕੰਮ ਜਿਹੜਾ ਸਟਾਰਟ ਕਰਾਂਗੇ ਨਾਲ ਦੀ ਨਾਲ ਹੀ। ਤੇ ਸਿਆਲ ਦੇ ਵਿੱਚ ਹੁਣ ਗਰਮ ਗਰਮ ਸੂਟ ਤੇ ਕੀ ਆਂਦੇ ਹੁੰਦੇ ਆ, ਤਾਜ਼ੇ ਤਾਜ਼ੇ ਸੂਟ ਤੁਸੀਂ ਆਪਣੇ ਹੱਥੀਂ ਆਪਣੇ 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 ਹੱਥੀਂ ਬਣਾ ਕੇ,
ਨਹੀਂ, ਗਰਮ ਗਰਮ ਸਿਆਲ ਸਿਆਲ ਦੇ ਵਿੱਚ ਗਰਮ ਗਰਮ ਸੂਟ ਤੇ ਵਧੀਆ ਵਧੀਆ ਕਢਾਈਆਂ।
ਹਾਂ, ਤੁਸੀਂ ਆਪਣੇ ਹੱਥੀਂ ਬਣਾ ਕੇ ਲੈ ਕੇ ਜਾ ਸਕਦੇ ਜੇ। ਇਹ ਮਤਲਬ ਸਾਡਾ ਕੀ ਕਹਿੰਦੇ ਹੁੰਦੇ ਆ ਪਿਆਰ ਆ ਕਿ ਤੁਸੀਂ ਆਓ, ਭਾਵੇਂ ਚਾਹੇ ਮਸ਼ੀਨ ਇੱਥੇ ਲੱਗੀ ਹੋਵੇ ਚਾਹੇ ਦੁਕਾਨ ਤੇ ਲੱਗੀ ਹੋਵੇ, ਉਹ ਅਜੇ ਅਸੀਂ ਡਿਸਾਈਡ ਨਹੀਂ ਕੀਤਾ ਵੀ ਇਹਨੂੰ ਕਿੱਥੇ ਸੈੱਟ ਕਰਨਾ ਆ। ਜਿੱਥੇ ਵੀ ਕਰਾਂਗੇ ਤੁਸੀਂ ਆਓ, ਆਪਣਾ ਡਿਜ਼ਾਈਨ ਆਪ ਪਾਓ, ਆਪਣੇ ਹੱਥੀਂ ਚੈੱਕ ਪਾ ਕੇ ਚੈੱਕ ਕਰਕੇ ਬਣਾ ਕੇ ਲੈ ਜਾਓ।
ਮੈਨੂੰ ਸਿਖਾ ਦੋ।
ਖੁੱਲੀਆਂ ਆਫਰਾਂ ਤੁਹਾਡੇ ਵਾਸਤੇ।
ਆਨੰਦ ਕਹਿੰਦੀ ਮੈਨੂੰ ਸਿਖਾ ਦਿਓ।
ਹਾਂ
ਆਨੰਦ, ਇਹ ਤੂੰ ਇਹ ਕਰਨ ਦੀ ਮਸ਼ੀਨ ਨੇ, ਤੂੰ ਬਸ ਆਰਡਰ ਹੀ ਦੇਣਾ ਮਸ਼ੀਨ ਨੂੰ।
ਹਾਂ, ਇਹਨੂੰ ਕੱਢ ਦਈਏ ਜਾਂ ਵੇਟ ਕਰ ਲਈਏ ਜੀ ਇਹਨਾਂ ਦੀ?
ਚਲੋ ਕੱਢ ਲਓ।
ਕੱਢ ਕੇ ਵਿਖਾ ਦਿਓ ਆਨੰਦ ਨੂੰ, ਕਾਹਲੀਆਂ ਪੈਂਦੀਆਂ।
ਉਹ ਵਾਹਿਗੁਰੂ, ਫੜੋ ਭਾਜੀ ਫਿਰ ਥੱਲੋਂ ਇਹਨੂੰ।
ਚਲੋ ਬੋਲੇ ਸੋਨਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਲਓ ਜੀ ਬਾਬਾ ਜੀ ਕਰਿਓ ਕਿਰਪਾ ਤੇ ਸਾਰੇ ਜਣੇ ਭੈਣ ਭਰਾ ਕਰਿਓ ਅਰਦਾਸ ਕਿ ਤੁਹਾਡੇ ਭਰਾ ਨੇ ਕੰਮ ਨਵਾਂ ਕੀਤਾ ਜੇ ਸਟਾਰਟ ਐਮਬ੍ਰੋਇਡਰੀ ਦਾ ਆਪਣਾ ਵਰਕ, ਤੇ ਤੁਸੀਂ ਸਾਰੇ ਜਣੇ ਸਾਥ ਦਿਓ, ਤੁਹਾਡੇ ਪਿਆਰ ਤੇ ਸਾਥ ਦੀ ਲੋੜ ਆ ਬਸ।
ਆ ਵੇਖੋ ਔਨ ਆਫ the button.
ਇਹ ਬਾਕੀ ਇਹਦੀਆਂ ਟਰੇ ਵਗੈਰਾ ਜਿਹੜੀਆਂ ਸੈਟਿੰਗਾਂ ਸਾਰੀਆਂ ਇਹਦੀਆਂ ਜਿਹੜੀਆਂ ਉਹ ਆਪਾਂ ਪਰਸੋਂ, ਹਾਂ ਪਰਸੋਂ ਮੁੰਡੇ ਨੇ ਆਉਣਾ ਡੈਮੋ ਵਾਸਤੇ, ਤੇ ਫਿਰ ਉਹ ਵੀਰ ਕੰਪਨੀ ਉਹ ਰੱਖੜੀ ਕਰਕੇ ਵੀ ਬਿਜੀ ਸੀ,
ਪਰਸੋਂ ਕਰਨੀ ਕੱਲ ਪਰਸੋਂ ਕਰਾਂਗੇ। ਇੱਕ ਨਾਲੇ ਥੋੜਾ ਰੱਖੜੀ ਵਾਸਤੇ ਕਰਕੇ ਬਿਜੀ ਬੜੇ ਆ ਤੇ ਗੈਸਟ ਬੜੇ ਆਉਂਦੇ ਆ।
ਅਸੀਂ ਵੀ ਬਿਜੀ ਹਾਂ, ਉਹ ਵੀਰ ਕਹਿੰਦਾ ਮੈਂ ਵੀ ਬਿਜੀ ਹਾਂ, ਮੈਂ ਕਿਹਾ ਕੋਈ ਚੱਕਰ ਨਹੀਂ, ਤੂੰ ਫ੍ਰੀ ਹੋ ਗਿਆ ਜੀ।
ਇੱਥੇ ਕੀ ਹੁੰਦਾ ਪਾਪਾ?
ਇਹ ਪੁੱਤ ਇੱਥੇ ਰੀਲ ਲੱਗਦੀ ਹੈ ਜਿਹੜੀ ਸਾਰੀ ਥ੍ਰੈਡ ਥਰੂਡ ਚੱਲਦੇ ਜਿਹੜੇ, ਇਹ ਸਾਰਾ ਕੁਝ ਇਹਦਾ ਜਿਹੜਾ ਹੈਗਾ ਇਹਨੂੰ ਸਾਰਾ ਆਪਾਂ ਚਾਲੂ ਕਰਕੇ ਤੁਹਾਨੂੰ ਦਿਖਾਵਾਂਗੇ ਬਕਾਇਦਾ ਇਹਦੀ ਵੀਡੀਓ।
ਕੁਛ ਵੀ ਹੋਇਆ, ਪਰ ਮਸ਼ੀਨ ਬੜੀ ਸੋਹਣੀ ਆਈ,
ਸੋਹਣੀ ਹੈ ਨਾ? ਬਹੁਤ ਜ਼ਿਆਦਾ ਸੋਹਣੀ ਕਿ ਥੋੜੀ ਮੇਰੇ ਵਰਗੀ ਹੈ ਨਾ?
ਬਹੁਤ ਜ਼ਿਆਦਾ। ਨਹੀਂ, ਮੇਰੇ ਵਰਗੀ, ਮੇਰੇ ਵਰਗੀ।
ਤੇ ਹੁਣ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ ਤੇ ਸੋਹਣੇ ਸੋਹਣੇ ਸੂਟ ਜਿਹੜੇ ਸਾਡੇ ਕੋਲ ਬਣਵਾ ਲਿਓ। ਮੈਂ ਉਹੀ ਬਾਰ-ਬਾਰ ਦੱਸਣਾ ਵੀ ਤੁਸੀਂ ਆਪੇ ਬਣਾ ਕੇ ਲੈ ਜਾਇਓ, ਮਸ਼ੀਨ ਤੁਹਾਡੀ ਆ ਸਾਡੀ ਨਹੀਂ ਗੀ, ਠੀਕ ਹੈ ਜੀ। ਤੁਸੀਂ ਆਓ, ਆਪਣਾ ਡਿਜ਼ਾਈਨ ਸਿਲੈਕਟ ਕਰੋ, ਪਾਓ ਇਹਨੂੰ, ਤੁਹਾਡਾ ਹੀ ਹੈ ਸਭ ਕੁਝ, ਤੁਸੀਂ ਬਣਾ ਸਕਦੇ ਜੇ ਬੜੇ ਆਰਾਮ ਦੇ ਨਾਲ।
ਹਾਂਜੀ, ਆਹ ਹੈਗੀ ਆਪਣੀ ਊਸ਼ਾ ਮਸ਼ੀਨ ਹੈ ਜਿਹਦੀ ਆਪਾਂ ਹੁਣੇ ਅਨਬਾਕਸਿੰਗ ਕਰਕੇ ਹਟੇ ਆ ਤੇ ਇਹਨੂੰ ਫੇਰ ਕਰਤਾ ਪੈਕ ਸੈੱਟ ਇੱਕ ਵਾਰੀ। ਤੇ ਅੱਜ ਨਹੀਂ ਪਰਸੋਂ ਪਰਸੋਂ ਉਹਨੇ ਵੀਰ ਨੇ ਆਉਣਾ ਹੈ ਤੇ ਉਹਨੇ ਆਣ ਕੇ ਇਹਦੀ ਸੈਟਿੰਗ ਸ਼ੂਟਿੰਗ ਸਾਨੂੰ ਸਾਰੀਆਂ ਇੰਸਟਰਕਸ਼ਨ ਜਿਹੜੀਆਂ ਇਹਦੀਆਂ ਦੱਸ ਕੇ ਜਾਊਗਾ, ਕਿਵੇਂ ਕੰਮ ਕਰਦੀ ਹੈ, ਕਿਵੇਂ ਇਹਨੂੰ ਚਲਾਉਣਾ ਆ ਤੇ ਕੀ ਕੀ ਇਹਦੇ ਵਿੱਚ ਜਿਹੜੇ ਆ ਧਿਆਨ ਰੱਖਣ ਵਾਲੀਆਂ ਗੱਲਾਂ ਹੋਣਗੀਆਂ, ਸਾਰੀਆਂ ਆਪਾਂ ਨੂੰ ਸਮਝਾ ਕੇ ਜਾਊਗਾ ਵੀਰ। ਜਿੱਦਾਂ ਉਹ ਦੱਸ ਕੇ ਜਾਂਦਾ ਹੈ ਉਦਾਂ ਹੀ ਆਪਾਂ ਤੁਹਾਨੂੰ ਅੱਗੇ ਵੀਡੀਓ ਜਿਹੜੀਆਂ ਇਹਦੀਆਂ ਦੇ ਦਾਂਗੇ। ਤੇ ਬਾਕੀ ਤੁਹਾਡਾ ਸਭ ਦਾ ਧੰਨਵਾਦ, ਤੁਸੀਂ ਇੰਨਾ ਸਪੋਰਟ ਤੇ ਪਿਆਰ ਦਿੱਤਾ ਹੈ ਤਾਂ ਜੋ ਆਪਾਂ ਇਹ ਮਸ਼ੀਨ ਲੈ ਕੇ ਆਏ ਤੁਹਾਡੇ ਵਾਸਤੇ, ਤੇ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋ ਆਪਣਾ। ਤੇ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।